ਮੈਂ ਲੇਟ ਹੋਣੇ ਕਰਕੇ ਮੈਨੂੰ ਇਹ ਨਹੀਂ ਪਤਾ ਅੱਜ ਕਿਹੜੇ ਵਿਚਾਰ ਤੇ ਗੱਲ
ਭਾਜਪਾ ਦਾ ਡਟਵਾਂ ਵਿਰੋਧ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ। ਕਿਸਾਨ ਅੰਦੋਲਨ ਦੌਰਾਨ ਹੋਏ ਪਰਚੇ ਰੱਦ ਕਰੋ। ਕਿਸਾਨ ਏਕਤਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ।
ਥਾਵਾਂ ਤੋਂ ਪਹੁੰਚੇ ਕਿਸਾਨ ਵੀਰੋ, ਪਹਿਲਾਂ ਮੈਂ ਫਤਿਹ ਬੁਲਾਉਣਾ ਹੈ। ਫਤਿਹ ਦਾ ਜਵਾਬ ਫਤਿਹ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਰਮਕੋਟ ਬਲਾਕ ਮੋਗੇ ਜ਼ਿਲ੍ਹੇ ਦਾ ਸਭ ਤੋਂ ਵੱਡਾ ਬਲਾਕ ਹੋਵੇਗਾ। ਮੈਂ ਆਪ ਸਭ ਨੂੰ ਵਿਸ਼ਵਾਸ ਦਿਵਾਉਣਾ, ਥੋੜੇ ਦਿਨਾਂ ਦੇ ਵਿੱਚ ਪ੍ਰਧਾਨ ਜੀ ਨਾਲ ਗੱਲਬਾਤ ਕਰਕੇ ਅਸੀਂ ਧਰਮਕੋਟ ਵੰਡ ਤੇ ਜੋ ਜ਼ਿਲ੍ਹਾ ਪ੍ਰਧਾਨ ਬਹੁਤ ਚਿਰ ਪਹਿਲਾਂ ਅਸੀਂ।
ਅੱਜ ਇਹ ਪ੍ਰੋਗਰਾਮ ਰੱਖਿਆ ਜੀ, ਸਾਡੀ ਇੱਥੇ ਮਹੀਨਾਵਾਰ ਮੀਟਿੰਗ ਹੋਈ ਹੈ ਨੇਚਰ ਪਾਰਕ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ, ਔਰ ਅੱਜ ਅਸੀਂ ਇੱਥੇ ਲੋਕਾਂ ਨਾਲ ਜਿਹੜੀ ਗੱਲ ਸਾਂਝੀ ਕਰਦੇ ਹਾਂ, ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਂਝੀ ਗੱਲ ਹੋਈ ਹੈ, ਉਹ ਆਮ ਲੋਕਾਂ ਤਾਈਂ, ਆਮ ਕਿਸਾਨਾਂ ਤਾਈਂ ਪਹੁੰਚਾਈ ਜਾ ਰਹੀ ਹੈ। ਖਾਸ ਕਰਕੇ ਜਿਹੜੀ ਬੀਜੇਪੀ ਦੀ ਵਿਚਾਰਧਾਰਕ ਆਰਐਸਐਸ ਹੈ, ਉਹਦੇ ਵੱਲੋਂ ਜਿਹੜਾ ਇੱਕ ਮੋਦੀ ਮੀਡੀਆ ਵੱਲੋਂ ਇਹ ਫੈਲਾਇਆ ਜਾ ਰਿਹਾ ਕਿ ਕਿਸਾਨਾਂ ਦਾ ਜਿਹੜਾ ਮੋਰਚਾ ਹੈ ਇਹ ਵੱਖਵਾਦੀ ਹੈ, ਇਹ ਖਾਲਿਸਤਾਨੀ ਹੈ, ਇਹ ਗੈਰ ਜ਼ਿੰਮੇਵਾਰ ਹੈ। ਅਸੀਂ ਇਸ ਗੱਲ ਤੇ ਬਹੁਤ ਭਾਰੀ ਰੋਸ ਕਰਦੇ ਹਾਂ। ਅਸੀਂ ਇਹਨਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੀ ਆਰਐਸਐਸ ਹੈ ਇਹ ਬਕਾਇਦਾ ਤੌਰ ਤੇ ਕਿਸਾਨਾਂ ਤੋਂ ਮਾਫੀ ਮੰਗੇ, ਜਦੋਂ ਕਿ ਸਾਰਾ ਦੇਸ਼ ਦਾ ਢਿੱਡ ਭਰਨ ਵਾਲੇ ਇਹ ਹੈ, ਔਰ ਜਿਹੜੇ ਬਾਰਡਰਾਂ ਦੇ ਵਿੱਚ ਇਹਨਾਂ ਦੇ ਬੱਚੇ ਮਜ਼ਦੂਰਾਂ ਦੇ ਬੱਚੇ ਹੈ, ਇਹਨਾਂ ਦੇ ਜਿਹੜੇ ਬੀਜੇਪੀ ਦੇ ਉੱਪਰਲੇ ਟੌਪ ਦੇ ਆ, ਇਹਨਾਂ ਦੇ ਕੋਈ ਦੱਸਦੇ ਕਿ ਫੌਜ ਦੇ ਵਿੱਚ ਜਾਂ ਕਿਤੇ ਇਹਨਾਂ ਦਾ ਕੋਈ ਜ਼ਿੰਮੇਵਾਰ ਥਾਂ ਤੇ ਇਹਨਾਂ ਦਾ ਕੋਈ ਬੱਚਾ ਗਿਆ ਹੋਵੇ। ਇਸ ਕਰਕੇ ਇਹ ਲੋਕਾਂ ਨੂੰ ਗੁੰਮਰਾਹ ਕਰਦੇ ਆ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ 23 ਮਾਰਚ ਨੂੰ ਲੋਕਤੰਤਰ ਬਚਾਓ ਦਿਵਸ ਮਨਾਇਆ ਜਾਊਗਾ, ਉਹਦੇ ਤਹਿਤ ਇੱਕ ਫੈਸਲਾ ਲੈਣ ਜਾ ਰਹੇ ਆ ਕਿ ਵੱਖ-ਵੱਖ ਸੂਬਿਆਂ ਦੇ ਵਿੱਚ ਜਾ ਕੇ ਇਹ ਲੋਕਾਂ ਨੂੰ ਦੱਸੀਏ ਕਿ ਇਹ ਸਾਡਾ ਦੇਸ਼ ਹੈ ਜੋ ਬੀਜੇਪੀ ਹੈ, ਇਹਨੇ ਸਾਡਾ ਇੱਥੇ ਕਾਰਪੋਰੇਟ ਘਰਾਣਿਆਂ ਦੇ ਹੱਥੀਂ ਸਾਡੇ ਰੇਲਵੇ ਵੇਚਤੀ, ਸਾਡਾ ਏਅਰਪੋਰਟ ਵੇਚਤਾ ਔਰ ਦੇਸ਼ ਨੂੰ ਨਿਲਾਮੀ ਦੇ ਕੰਢੇ ਤੇ ਲੈ ਗਿਆ। ਇਸ ਕਰਕੇ ਬੀਜੇਪੀ ਦੇ ਵਿਰੋਧ 'ਚ ਜੇ ਜਿਹਨੂੰ ਮਰਜ਼ੀ ਵੋਟ ਪਾ ਲਿਓ, ਬੀਜੇਪੀ ਨੂੰ ਵੋਟ ਨਾ ਪਾਇਓ। ਆਪਾਂ ਦੇਸ਼ ਬਚਾਉਣਾ, ਨਾ ਕਿ ਕੋਈ ਵੱਖਵਾਦੀ ਗੱਲਾਂ ਕਰਨ ਵਾਸਤੇ। ਇਹਨਾਂ ਨੇ ਜਿਹੜੇ ਭੜਕਾਟ ਕਰਦੇ, ਇਹ ਗਲਤ ਕਰਦੇ ਆ। ਦੇਸ਼ ਬਚਾਉਣ ਵਾਸਤੇ ਜ਼ਰੂਰੀ ਹੋ ਗਿਆ ਕਿ ਆਪਾਂ ਬੀਜੇਪੀ ਤੋਂ ਇਹ ਤੋਂ ਖਹਿੜਾ ਛਡਾਉਣਾ। ਈਵੀਐਮ ਮਸ਼ੀਨਾਂ ਰਾਹੀਂ ਸਭ ਤੋਂ ਵੱਡਾ ਮਤਲਬ ਜਿਹੜਾ ਇਹ ਤੋਂ ਪਹਿਲਾਂ ਸਰਕਾਰਾਂ ਬਣੀਆਂ, ਇਹ ਸਾਰੀਆਂ ਸ਼ੱਕੀ ਹੋ ਗਈ ਹੈ। ਇਹਦੇ ਵਿੱਚ ਈਵੀਐਮ ਰਾਹੀਂ ਗਲਤ ਮਤਲਬ ਸਰਕਾਰ ਬਣ ਕੇ ਆਉਂਦੀ ਹੈ। ਇਹਦਾ ਜਿਹੜਾ ਹੈਗਾ ਲੋਕਾਂ ਨੂੰ, ਪਬਲਿਕ ਨੇ ਇਸ ਨੂੰ ਰੱਦ ਕਰ ਦਿੱਤਾ ਔਰ ਇਹ ਆਪਣੇ ਪਰਚੀ ਰਾਹੀਂ, ਵੋਟ ਰਾਹੀਂ ਅਸੀਂ ਸੁਪਰੀਮ ਕੋਰਟ ਨੂੰ ਉਚੇਚੇ ਤੌਰ ਤੇ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਆਉਣ ਵਾਲੀਆਂ ਜਿਹੜੀਆਂ ਚੋਣਾਂ EVM ਤੋਂ ਬਗੈਰ ਕਰਾਈਆਂ ਜਾਣ, ਤਾਂ ਹੀ ਸਾਰਥ ਹੋਣਗੀਆਂ। ਜੇ EVM ਰਾਹੀਂ ਕਰਦੇ ਆ, ਫੇਰ ਤਾਂ ਬੀਜਿਆ ਕੁਛ ਜਾਂਦਾ ਤੇ ਵੱਢਿਆ ਕੁਛ ਜਾਂਦਾ। ਇਸ ਕਰਕੇ ਉਚੇਚੇ ਤੌਰ ਤੇ ਅਪੀਲ ਕੀਤੀ ਜਾਂਦੀ ਤੇ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ EVM ਦਾ ਵੱਧ ਤੋਂ ਵੱਧ ਵਿਰੋਧ ਕੀਤਾ ਜਾਵੇ।
ਅੱਜ ਦੀ ਮੀਟਿੰਗ ਦਾ ਮੇਨ ਮਕਸਦ ਹੈ ਜੀ ਜਿਹੜਾ ਉਹ ਕਿਸਾਨਾਂ ਨੂੰ ਔਰ ਲੋਕਾਂ ਨੂੰ, ਆਵਾਮ ਨੂੰ ਭਾਜਪਾ ਦੇ ਖਿਲਾਫ ਇਕੱਠੇ ਕਰਨਾ, ਕਿਉਂਕਿ ਜਿਹੜੀ ਕੇਂਦਰ ਦੀ ਭਾਜਪਾ ਸਰਕਾਰ ਹੈ, ਇਹ ਬਹੁਤਿਆਂ ਹੱਥਾਂ ਦੀ ਰੋਟੀ ਨੂੰ ਖੋਹ ਕੇ ਕਾਰਪੋਰੇਟ ਘਰਾਣਿਆਂ ਦੇ ਵਿੱਚ ਦੇਣ ਜਾ ਰਹੀ ਹੈ, ਤਾਂ ਕਿ ਅਸੀਂ ਜੇ ਇਸ ਤਰ੍ਹਾਂ ਹੋ ਜਾਂਦਾ ਤਾਂ ਸਾਡਾ ਦੇਸ਼ ਹੈ ਜਿਹੜਾ ਉਹ ਭੁੱਖਮਰੀ ਦੇ ਹਾਲਾਤਾਂ 'ਚ ਧੱਕਿਆ ਜਾਊਗਾ। ਆਵਾਮ ਨੂੰ ਬਚਾਉਣ ਵਾਸਤੇ ਅਸੀਂ ਇਹਨਾਂ ਨੂੰ ਸੁਚੇਤ ਕਰ ਰਹੇ ਹਾਂ ਕਿ ਭਾਜਪਾ ਨੂੰ ਦੇਸ਼ ਦੇ ਵਿੱਚੋਂ ਕਿਸ ਤਰੀਕੇ ਦੇ ਨਾਲ ਭਜਾਇਆ ਜਾ ਸਕਦਾ ਹੈ, ਔਰ ਉਹ ਇੱਕੋ ਹੀ ਇੱਕ ਹੈ ਕਿ ਅਸੀਂ ਇਹਨਾਂ ਨੂੰ ਵੋਟ ਦੀ ਚੋਟ ਦੇਣ ਜਾ ਰਹੇ ਹਾਂ ਔਰ ਵੋਟ ਦੀ ਚੋਟ ਦੇ ਨਾਲ ਇਹਨਾਂ ਨੂੰ ਜਿਹੜਾ ਬਰਖਾਸਤ ਕਰਾਂਗੇ। 23 ਮਾਰਚ 1931 ਨੂੰ ਸ਼ਹੀਦ ਭਗਤ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਸ਼ਹਾਦਤ ਦੇ ਕੇ ਇਸ ਦੇਸ਼ ਦੇ ਲੋਕਤੰਤਰ ਨੂੰ ਬਚਾਇਆ ਸੀ ਔਰ ਇਹਨੂੰ ਦੇਸ਼ ਨੂੰ ਆਜ਼ਾਦ ਕਰਵਾਇਆ ਸੀ, ਪਰੰਤੂ ਅੱਜ ਫੇਰ ਦੇਸ਼ ਦੁਬਾਰਾ ਉਹਨਾਂ ਹੱਥਾਂ ਦੇ ਵਿੱਚ ਚਲਾ ਗਿਆ, ਬਲਕਿ ਉਸ ਤੋਂ ਵੀ ਖਤਰਨਾਕ ਲੋਕਾਂ ਦੇ ਹੱਥਾਂ ਵਿੱਚ ਚਲਾ ਗਿਆ, ਜਿਹੜੇ ਆਪਣੇ ਹੀ ਦੇਸ਼ ਦੇ ਵਸਿੰਦੇ ਹੋਣ ਕਰਕੇ ਆਪਣੇ ਹੀ ਦੇਸ਼ ਦੇ ਲੋਕਾਂ ਦੇ ਵਿਰੋਧੀ ਬਣੇ ਬੈਠੇ ਆ। ਉਹਨਾਂ ਨੂੰ ਸੱਤਾ ਤੋਂ ਪਾਸੇ ਕਰਨ ਵਾਸਤੇ ਅਸੀਂ 23 ਮਾਰਚ ਨੂੰ ਲੋਕਤੰਤਰ ਬਚਾਓ ਲਹਿਰ ਦੇ ਵਿੱਚ ਸਰਗਰਮੀ ਨਾਲ ਹਿੱਸਾ ਲੈ ਰਹੇ ਹਾਂ।